ਪ੍ਰਸ਼ਾਸਨ ਦੇ ਤੇ ਮੈਂ ਜਿੰਨੀਆਂ ਲਾਹਨਤਾਂ ਪਾ ਲਾਂ ਉਨੀਆਂ ਥੋੜੀਆਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ। ਇੰਨੀ ਮਾੜੀ ਗੱਲ ਕਿ ਅੱਜ ਹਰ ਜਗ੍ਹਾ ਤੇ ਪੱਖਪਾਤ ਹੋ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਦੇ ਸਾਰਿਆਂ ਦੇ ਸਾਂਝੇ ਸੀ, ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ ਸੀ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸੀ। ਪਰ ਇੱਥੇ ਵੀ ਤੁਸੀਂ ਦੇਖ ਲਓ ਵੀ ਰਾਜਨੀਤੀ ਹੋ ਗਈ। ਕਿ ਦੋ ਮਿੰਟ ਜਾਂਦਾ ਸੀਗਾ, ਇਹ ਮੰਤਰੀ ਜਿਹੜੇ ਇਹਨਾਂ ਦੇ ਇੰਨੀਆਂ ਇੰਨੀਆਂ ਸਿਕਿਉਰਟੀਆਂ ਲੈ ਕੇ ਇਹਨਾਂ ਨੇ ਪੰਜਾਬ ਦੇ ਖਰਚੇ ਨੂੰ ਲੈ ਕੇ ਅਯਾਸ਼ੀਆਂ ਮਾਰਦੇ ਫਿਰਦੇ, ਘੁੰਮਦੇ ਫਿਰਦੇ ਤੇ ਆਣ ਕੇ ਇੱਕ ਗੁਲਦਸਤਾ ਨਹੀਂ ਭੇਟ ਕਰ ਸਕਦੇ। ਕਿੱਡਾ ਕੁ ਕੰਮ ਸੀਗਾ, ਮੌਜੂਦਾ ਨਹੀਂ ਦੂਜੇ ਹੀ ਕਰ ਦਿੰਦੇ, ਪਰ ਕੋਈ ਵੀ ਕਿਸੇ ਵੀ ਸਰਕਾਰ ਦਾ ਅਧਿਕਾਰੀ, ਕੋਈ ਐਸਜੀਪੀਸੀ ਦਾ ਅਧਿਕਾਰੀ, ਕੋਈ ਐਨਜੀਓ, ਕੋਈ ਜਥੇਬੰਦੀ ਨਹੀਂ ਬੋਲੀ। ਪਰ ਸਟੇਜਾਂ ਤੇ ਇਹਨਾਂ ਨੂੰ ਤੁਸੀਂ ਸੰਘ ਪਾੜਦਿਆਂ ਵੇਖਿਆ ਕਰੋ, ਅਸੀਂ ਆਹ ਕਰ ਦਿਆਂਗੇ, ਅਸੀਂ ਚੀਕਾਂ ਕਢਾ ਦਿਆਂਗੇ, ਅਸੀਂ ਅੱਗ ਲਾ ਦਿਆਂਗੇ। ਸਾਡੇ ਲੋਕ ਸਿਰਫ ਸੋਸ਼ਲ ਬਾਜ਼ੀਆਂ ਜਿਹੜੀਆਂ ਵਾ ਉਹੀ ਕਰਨ ਤੱਕ ਰਹਿ ਗਏ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਐਸੇ ਮਹਾਂਬਲੀ ਯੋਧੇ ਨੇ ਜਿਨ੍ਹਾਂ ਨੇ ਸਿੱਖ ਰਾਜ ਦੀ ਨੀਂਹ ਨੂੰ ਕਾਇਮ ਰੱਖਣ ਦੇ ਲਈ ਇਹ ਨਹੀਂ ਫਰਕ ਕੀਤਾ ਕਿ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਇੱਕੋ ਅੱਖ ਦੇ ਨਾਲ ਦੇਖਿਆ। ਰਾਜਾ ਇਦਾਂ ਦਾ ਹੀ ਹੋਣਾ ਚਾਹੀਦਾ, ਇੱਕੋ ਅੱਖ ਦੇ ਨਾਲ ਸਾਰੀ ਪ੍ਰਜਾ ਨੂੰ ਦੇਖਿਆ ਤੇ ਸਾਰਿਆਂ ਨੂੰ ਇੱਕੋ ਅੱਖ ਦੇ ਨਾਲ ਦੇਖਦੇ ਹੋਏ ਨਿਆਂ ਕੀਤਾ।
ਸਾਰਾ ਆਲਾ ਦੁਆਲਾ ਆਪਾਂ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਪ੍ਰਾਪਰਟੀ ਉਹਦੀ, ਸਾਰਾ ਸ਼ਹਿਰ ਵਰਤ ਰਿਹਾ, ਸਾਰਾ ਪ੍ਰਸ਼ਾਸਨ ਵਰਤ ਰਿਹਾ ਤੇ ਇੱਕ ਕਰੋੜ ਰੁਪਈਆ ਇੱਥੇ ਮੈਂ ਸੈਂਕਸ਼ਨ ਕਰਾਇਆ, ਉਹਨੂੰ ਲਾਉਂਦੇ ਕਿਉਂ ਨਹੀਂ ਸਮਾਰਟ ਸਿਟੀ? ਔਰ ਮੇਰੀ ਇੱਕ ਰਿਕੁਐਸਟ ਜ਼ਰੂਰ ਪ੍ਰਵਾਨ ਕਰਿਓ, ਤੁਹਾਡੇ ਚੈਨਲ ਨੂੰ ਮੈਂ ਬੇਨਤੀ ਕਰੂੰਗਾ ਕਿ ਸਿੱਖਾਂ ਦਾ ਚੈਨਲ ਆ ਔਰ ਸਿੱਖ ਸੰਗਤ ਇਹਦੇ ਤੇ ਵੇਖਦੀ ਵੀ ਆ ਔਰ ਸੁਣਦੀ ਵੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਅੱਜ ਅਸੀਂ ਇਹ ਡਰਾਮਾ ਕਰਦੇ ਹੋਏ ਨਾ ਤੇ ਕੋਈ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਇੱਥੇ ਜ਼ਰੂਰ ਆਉਂਦੇ ਰਿਹਾ ਕਰਿਓ, ਕਿਉਂਕਿ ਇਹਨਾਂ ਨੇ ਪ੍ਰਸ਼ਾਸਨ ਦੇ ਨਾਲ ਹੁਣ ਸਿੱਧੀ ਮੈਂ ਟੱਕਰ ਲਾਉਂਗਾ। ਓਨਾ ਚਿਰ ਤੱਕ ਇਹਨਾਂ ਨੂੰ ਮੈਂ ਏਸੀ ਕਮਰਿਆਂ 'ਚ ਨਹੀਂ ਬਹਿਣ ਦਿੰਦਾ ਜਿੰਨੇ ਤੱਕ ਇਹ ਇਮਾਰਤ ਬਣਾਉਂਦੇ ਨਹੀਂ, ਕਿਉਂਕਿ ਇੱਕ ਕਰੋੜ ਰੁਪਈਆ ਐਮਪੀ ਸਾਹਿਬ ਨੇ ਸਮਾਰਟ ਸਿਟੀ 'ਚ ਪਾਸ ਕਰਾਇਆ ਤੇ ਲੈ ਕੇ ਆਇਆ ਸੀ ਤੇ ਅੱਜ ਬਰਸੀ ਮਨਾਈ ਗਈ ਆ। ਹੁਣ ਇਹ ਆਪਣੀ ਬਰਸੀ ਦੀ ਤਿਆਰੀ ਕਰ ਲੈਣ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਅੱਜ ਬਰਸੀ ਵਿਸ਼ਵ ਭਰ ਦੇ ਵਿੱਚ ਮਨਾਈ ਜਾ ਰਹੀ ਹੈ, ਪਰ ਅੰਮ੍ਰਿਤਸਰ ਦੇ ਵਿੱਚ ਇੱਕ ਅਨੋਖੇ ਤਰੀਕੇ ਨਾਲ ਮਨਾਈ ਗਈ ਹੈ ਕਿ ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਜਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਅੱਜ ਤੱਕ ਕਿਤੇ ਵੀ ਨਹੀਂ ਮਨਾਈ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਭੁੱਲਿਆ ਭੁਲਾਇਆ ਨਹੀਂ ਭੁੱਲਦਾ ਤੇ ਅੱਜ ਜਿੱਥੇ ਜਥੇਬੰਦੀਆਂ ਜਾਂ ਸਿੱਖ ਸੰਗਤਾਂ ਲਾਹੌਰ ਵਿਖੇ ਜਾ ਕੇ, ਕਿਲ੍ਹੇ ਵਿਖੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾ ਰਹੀ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਵਿਰਾਸਤਿਕ ਇਮਾਰਤਾਂ ਨੇ, ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਥੱਲੇ ਖੜ ਕੇ ਜਪਜੀ ਸਾਹਿਬ ਦੇ ਪਾਠ ਪੜ੍ਹ ਕੇ ਅਰਦਾਸ ਕੀਤੀ ਗਈ ਹੈ। ਸੋ ਸੰਗਤਾਂ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ, ਕਿਉਂਕਿ ਨਾ ਤਾਂ ਸਰਕਾਰਾਂ ਨਾ ਹੀ ਜਥੇਬੰਦੀਆਂ ਇਸ ਨੂੰ ਸਾਂਭ ਸਕੀਆਂ। ਸੋ ਅੱਗੇ ਅੱਜ ਯੂਥ ਖੁਦ ਆਇਆ, ਆਮ ਲੋਕ ਖੁਦ ਅੱਗੇ ਆਏ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਕਿਵੇਂ ਦੇਖਦੇ ਹੋ ਅੱਜ ਜਪਜੀ ਸਾਹਿਬ ਦੇ ਪਾਠ ਪੜ੍ਹੇ ਗਏ ਨੇ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਜੋ ਭੁੱਲਿਆ ਨਹੀਂ ਭੁਲਾਇਆ ਤੇ ਅੱਜ ਬਰਸੀ ਮਨਾਈ ਜਾ ਰਹੀ ਹੈ?
ਦੇਖੋ, ਗੁਰਬਾਣੀ ਦਾ ਦੋਹਰਾ ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮੇ ਬਹਾਦਰ ਇਸ ਦੁਨੀਆ ਦੇ ਵਿੱਚ ਉਹ ਮੰਨੇ ਜਾਂਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਹਰੀ ਦਾ ਡਰ ਹੋਵੇ ਤੇ ਹਰੀ ਦਾ ਭੈ ਰੱਖ ਕੇ ਤੇ ਜ਼ੁਲਮ ਦੇ ਨਾਲ ਲੜਨ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਐਸੇ ਮਹਾਬਲੀ ਯੋਧੇ ਨੇ ਜਿਨ੍ਹਾਂ ਨੇ ਸਿੱਖ ਰਾਜ ਦੀ ਨੀਂਹ ਨੂੰ ਕਾਇਮ ਰੱਖਣ ਦੇ ਲਈ ਇਹ ਨਹੀਂ ਫਰਕ ਕੀਤਾ ਕਿ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਇੱਕੋ ਅੱਖ ਦੇ ਨਾਲ ਦੇਖਿਆ। ਰਾਜਾ ਇਦਾਂ ਦਾ ਹੀ ਹੋਣਾ ਚਾਹੀਦਾ, ਇੱਕੋ ਅੱਖ ਦੇ ਨਾਲ ਸਾਰੀ ਪ੍ਰਜਾ ਨੂੰ ਦੇਖਿਆ ਤੇ ਸਾਰਿਆਂ ਨੂੰ ਇੱਕੋ ਅੱਖ ਦੇ ਨਾਲ ਦੇਖਦੇ ਹੋਏ ਨਿਆਂ ਕੀਤਾ। ਤੇ ਐਸੇ ਮਹਾਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਅੱਜ ਬਰਸੀ ਮਨਾਈ ਹੈ। ਮੈਨੂੰ ਲੱਗਦਾ ਕਿ ਮਾਝੇ ਦੀ ਧਰਤੀ ਤੇ ਮਾਝੇ ਦੇ ਜਰਨੈਲ ਦੀ ਬਹੁਤ ਘੱਟ ਗੱਲ ਹੋਈ ਹੈ। ਜੇਕਰ ਗੱਲ ਹੋਈ ਹੁੰਦੀ, ਅੱਜ ਆਪਾਂ ਇੱਥੇ ਬਰਸੀ ਮਨਾਉਂਦੇ, ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਬਗੈਰ ਕਿਸੇ ਰਾਜਨੀਤਿਕ ਤੇ ਮਤਭੇਦ ਨੂੰ ਛੱਡ ਕੇ। ਜੇਕਰ ਮਾਝੇ ਦੇ ਜਰਨੈਲ ਕੋਈ ਜੇਕਰ ਨਾਮ ਆਏਗਾ ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਆਏਗਾ, ਹੋਰ ਕੋਈ ਮਾਝੇ ਦੇ ਜਰਨੈਲ ਇਹਨਾਂ ਦੇ ਸਾਹਮਣੇ ਫਿੱਕੇ ਪੈ ਜਾਂਦੇ ਨੇ।
ਸੋ ਕਿਵੇਂ ਦੇਖਦੇ ਹੋ, ਜਿਨ੍ਹਾਂ ਤੋਂ ਅੰਗਰੇਜ਼ ਮੁਗਲ ਥਰ ਥਰ ਕੰਬਦੇ ਸੀਗੇ, ਜਿਨ੍ਹਾਂ ਨੇ ਪੰਜਾਬ ਸਾਂਭ ਲਿਆ ਸੀ, ਉਹਨਾਂ ਦੀਆਂ ਮੂਰਤੀਆਂ, ਉਹਨਾਂ ਦੀਆਂ ਇਮਾਰਤਾਂ ਨਹੀਂ ਸਾਂਭ ਸਕੇ?
ਵੇਖੋ, ਇਹ ਮੈਂ ਤੁਹਾਨੂੰ ਅੱਗੇ ਵੀ ਗੱਲ ਕਹਿ ਚੁੱਕਾ ਕਿ ਵੀ ਜਿੰਨਾ ਚਿਰ ਤੱਕ ਅਸੀਂ ਆਪਣੀ ਜੇਬ ਗਰਮ ਕਰਨਾ ਨਹੀਂ ਛੱਡਾਂਗੇ, ਜਿੰਨਾ ਪੈਸਾ ਆਉਂਦਾ, ਮੰਨ ਲਓ ਜਿਹੜਾ ਪੈਸਾ ਆਇਆ, ਅਸੀਂ ਆਪਣੀਆਂ ਇਤਿਹਾਸਿਕ ਇਮਾਰਤਾਂ ਨਹੀਂ ਸਾਂਭ ਸਕੇ ਤੇ ਪੈਸਾ ਜਿੱਧਰ ਲਾਉਣਾ ਸੀ ਉਧਰ ਲਾਇਆ ਨਹੀਂ ਤੇ ਆਪਣੀ ਜੇਬ ਦੇ ਵਿੱਚ ਪਾ ਲਿਆ, ਤੇ ਫਿਰ ਇਹ ਇਤਿਹਾਸਿਕ ਇਮਾਰਤਾਂ ਦਾ ਕਿੱਥੋਂ ਰੱਖ ਰਖਾਵ ਹੋਏਗਾ ਤੇ ਕਿੱਥੋਂ ਉਹਨਾਂ ਨੂੰ ਇਤਿਹਾਸ ਪਤਾ ਲੱਗੇਗਾ? ਤੇ ਇਹ ਇਤਿਹਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਤੇ ਹੋਰ ਸਿੱਖ ਇਤਿਹਾਸਿਕ ਜਿਹੜੇ ਇਤਿਹਾਸ ਨੇ ਉਦੋਂ ਹੀ ਸਾਂਭੇ ਜਾ ਸਕਦੇ ਆ ਜਦੋਂ ਲੀਡਰਾਂ ਦੀ ਨੀਅਤ ਸਾਫ਼ ਹੋਵੇ। ਮੈਂ ਨਾਂ ਕਿਸੇ ਦਾ ਨਹੀਂ ਲੈਣਾ, ਇਹਦੇ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਨੇ ਤੇ ਜਿਨ੍ਹਾਂ ਦੇ ਹੱਥ ਦੇ ਵਿੱਚ ਰੱਖ ਰਖਾਵ ਹੈ ਕਾਰਪੋਰੇਸ਼ਨ, ਉਹ ਵੀ ਜ਼ਿੰਮੇਵਾਰ ਹੈ।
ਹੋਰ ਗੱਲਬਾਤ ਕਰਦੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰੁਣ ਹੈ ਜੀ।
ਜੀ, ਕਿਵੇਂ ਦੇਖਦੇ ਹੋ ਅੱਜ ਪਾਠ ਕਰਕੇ ਅਰਦਾਸ ਕੀਤੀ ਗਈ ਹੈ, ਮਨ ਨੂੰ ਕਿਵੇਂ ਦਾ ਮਹਿਸੂਸ ਹੋਇਆ ਸੀਗਾ? ਕਿਉਂਕਿ ਸ਼ੇਰੇ ਪੰਜਾਬ ਦਾ ਰਾਜ ਅੱਜ ਵੀ ਅਸੀਂ ਚੇਤੇ ਕਰਦੇ ਹਾਂ। ਸੋ ਜਦ ਪਾਠ ਕਰ ਰਹੇ ਸੀਗੇ, ਪੂਰੀ ਪ੍ਰਕਿਰਿਆ ਚੱਲ ਰਹੀ ਸੀਗੀ, ਮਨ ਨੂੰ ਕਿਵੇਂ ਲੱਗਾ ਸੀ?
ਵੇਖੋ ਜੀ, ਜਿੱਥੇ ਬਾਣੀ ਦਾ ਪਹਿਰਾ ਹੁੰਦਾ ਆ, ਉੱਥੇ ਤਾਂ ਉੱਥੇ ਕੁਦਰਤ ਦਾ ਪਹਿਲਾਂ ਹੀ ਉੱਥੇ ਉਪਕਾਰ ਹੋਣਾ ਸ਼ੁਰੂ ਹੋ ਜਾਂਦਾ ਆ। ਜਿੱਥੇ ਬਾਣੀ ਆ, ਉੱਥੇ ਜਿਹੜਾ ਰੋਮ ਰੋਮ ਇਸ ਧਰਤੀ ਦਾ ਖਿੜ ਜਾਂਦਾ। ਜਿਵੇਂ ਕਿ ਵੇਖਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਨੂੰ, ਗੁਰਬਾਣੀ ਦੇ ਲਫ਼ਜ਼ ਆ, ਮਾਨਸ ਕੀ ਜਾਤ ਸਭੈ ਏਕੈ ਪਛਾਨਬੋ। ਇਸ ਚੀਜ਼ ਨੂੰ ਕੱਲਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਚੀਜ਼ ਦਾ ਉਪਰਾਲਾ ਕੀਤਾ ਸੀਗਾ, ਜਿੱਥੇ ਹਿੰਦੂ, ਸਿੱਖ ਅਤੇ ਮੁਸਲਮਾਨ ਤੇ ਈਸਾਈਆਂ ਨੂੰ ਇੱਕੋ ਅੱਖ ਦੇ ਨਾਲ ਵੇਖਿਆ ਜਾਂਦਾ ਸੀਗਾ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਇੱਕ ਇਕੱਲਾ ਅਜਿਹਾ ਰਾਜ ਰਿਹਾ, ਜਦੋਂ ਪੰਜਾਬ ਨੂੰ ਸੋਨੇ ਦੀ ਚਿੜੀਆ ਖਵਾਇਆ ਜਾਂਦਾ ਸੀ ਤਾਂ ਪੰਜਾਬ ਦਾ ਕੱਲਾ ਕੱਲਾ ਵਸਨੀਕ ਜਿਹੜਾ ਬੰਦਾ ਸੀਗਾ, ਕਿਸੇ ਵੀ ਜਾਤ, ਧਰਮ ਤੇ ਵਰਗ ਦਾ, ਉਹ ਆਪਣੇ ਆਪ ਨੂੰ ਸੁਖਾਲੇ ਦੇ ਵਿੱਚ ਮੰਨਦਾ ਸੀਗਾ। ਤੇ ਅੱਜ ਵੀ ਸਾਨੂੰ ਅਜਿਹੀ ਲੋੜ ਆ ਕਿ ਸਾਨੂੰ ਇਹੋ ਜਿਹੇ ਰਾਜਿਆਂ ਦੀ ਲੋੜ ਆ, ਸਾਨੂੰ ਇਹੋ ਜਿਹੀ ਪ੍ਰਜਾ ਦੀ ਵੀ ਲੋੜ ਆ ਜਿਹੜੇ ਆਪਣੇ ਰਾਜਿਆਂ ਦੇ ਚਲਾਏ ਨਕਸ਼ੇ ਕਦਮਾਂ ਦੇ ਉੱਤੇ ਚੱਲਣ, ਤਾਂ ਕਿ ਆਪਾਂ ਪੰਜਾਬ ਨੂੰ ਫੇਰ ਉਸੇ ਸੋਨੇ ਦੀ ਚਿੜੀਆ ਬਣਾ ਸਕੀਏ।
ਕੀ ਲੱਗਦਾ ਜੀ, ਅਸੀਂ ਉਹਨਾਂ ਦੀਆਂ ਵਿਰਾਸਤਿਕ ਇਮਾਰਤਾਂ, ਵਿਰਾਸਤਾਂ ਸਾਂਭ ਕਿਵੇਂ ਸਕਦੇ ਹਾਂ ਜੀ?
ਵਿਰਾਸਤ ਜਿਹੜੀ ਸਾਂਭਣੀ ਹੁੰਦੀ ਆ ਜੀ, ਵੇਖੋ ਜਿੱਦਾਂ ਜਿੱਦਾਂ ਸਾਡੀ ਪੀੜ੍ਹੀ ਦਰ ਪੀੜ੍ਹੀ ਬੰਦੇ ਵੱਧਦੇ ਆ, ਬੱਚੇ ਸਾਡੇ ਆਉਂਦੇ ਆ, ਜੇ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਵਾਈਏ, ਉਹਨਾਂ ਨੂੰ ਇਤਿਹਾਸ ਪੜ੍ਹਾਈਏ, ਮੋਬਾਈਲਾਂ ਦੀ ਜਗ੍ਹਾ ਜੇ ਉਹਨਾਂ ਨੂੰ ਮੋਬਾਈਲਾਂ ਦੇ ਉੱਤੇ ਵੀ ਇਤਿਹਾਸ ਨੂੰ ਵਿਖਾਇਆ ਜਾਵੇ ਤਾਂ ਉਹਨਾਂ ਦਾ ਆਪਣੀ ਵਿਰਾਸਤ ਦੇ ਨਾਲ ਜ਼ਰੂਰ ਪਿਆਰ ਪੈਂਦਾ। ਤੇ ਬੱਚਿਆਂ ਦਾ ਇੱਕ ਇਹ ਵੀ ਉਪਰਾਲਾ ਹੋਣਾ ਚਾਹੀਦਾ, ਸਕੂਲਾਂ ਕਾਲਜਾਂ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਐਜੂਕੇਸ਼ਨਲ ਟ੍ਰਿਪ ਲੈ ਕੇ ਜਾਂਦੇ ਆ, ਉਹਨਾਂ ਦੇ ਨਾਲ ਉਹਨਾਂ ਦੀ ਵਿਰਾਸਤ ਦੇ ਨਾਲ ਜੋੜਨ ਵਾਸਤੇ ਵੀ ਉਹਨਾਂ ਨੂੰ ਵਿਰਾਸਤੀ ਵਿਰਾਸਤੀ ਇਮਾਰਤਾਂ ਦੇ ਵਿੱਚ ਉਹਨਾਂ ਨੂੰ ਵਿਖਾਇਆ ਜਾਵੇ ਕਿ ਇਹ ਸਾਡੀ ਵਿਰਾਸਤ ਆ, ਪੰਜਾਬ ਦੀ ਵਿਰਾਸਤ ਆ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਪਤਾ ਲੱਗੇ ਕਿ ਸਾਡੇ ਪੰਜਾਬ ਦੇ ਵਿੱਚ ਕਿਹੋ ਕਿਹੋ ਜਿਹਾ ਰਾਜ ਆਇਆ। ਔਰ ਖਾਲਸਾਈ ਰਾਜ ਬਾਰੇ ਜਾਣੂ ਕਰਵਾਉਣਾ ਚਾਹੀਦਾ, ਜਿੱਥੇ ਹਰ ਇੱਕ ਵਰਗ ਸੁਖਾਲੇ ਵਿੱਚ ਜਿਉਂਦਾ ਸੀ, ਤੇ ਸਾਡੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾ ਕੇ ਇੱਕ ਇਹ ਉਪਰਾਲਾ ਕਰਨਾ ਚਾਹੀਦਾ ਵਾ ਤਾਂ ਕਿ ਉਹ ਹੋਰ ਵੀ ਅੱਗੇ ਨੌਜਵਾਨਾਂ ਨੂੰ ਇਸ ਬਾਰੇ ਜਾਣੂ ਕਰਵਾ ਸਕਣ।
ਸੋ ਇੱਕ ਬੱਚਾ ਸਾਡੇ ਨਾਲ ਮੌਜੂਦ ਹੈ, ਜਿੱਥੇ ਅੱਜ ਕੱਲ੍ਹ ਦੇ ਬੱਚੇ ਕਾਰਟੂਨਾਂ ਦੇ ਵਿੱਚ, ਫੋਨਾਂ ਦੇ ਵਿੱਚ ਵੜੇ ਨੇ, ਉੱਥੇ ਇੱਕ ਸਿੰਘ ਛੋਟਾ ਜੰਗੀ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਥੱਲੇ ਆ ਕੇ ਅੱਜ ਬਰਸੀ ਮਨਾ ਰਿਹਾ, ਨਾਲ ਪਾਠ ਕੀਤਾ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਕੀਰਤ ਸਿੰਘ ਹੈ ਜੀ।
ਅੱਜ ਇੱਥੇ ਪਾਠ ਕੀਤਾ ਗਿਆ ਹੈ, ਕਿਵੇਂ ਦਾ ਲੱਗਾ ਸੀਗਾ ਮਨ ਨੂੰ?
ਹਾਂਜੀ, ਮਨ ਨੂੰ ਬਹੁਤ ਵਧੀਆ ਲੱਗਾ ਵੀ ਹਾਂ, ਜਿੱਦਾਂ ਆਪਾਂ ਬੱਚੇ ਆ, ਮੀਨਸ ਕਿ ਆਪਾਂ ਸਾਰਿਆਂ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ ਵਾ, ਸਾਨੂੰ ਜੁੜ ਕੇ, ਕਿਉਂਕਿ ਗਾਂਹ ਦੀ ਜਿਹੜੀ ਪੀੜ੍ਹੀ ਆ ਉਹ ਸਾਡੀ ਪੀੜ੍ਹੀ ਹੋਏਗੀ। ਅਸੀਂ ਆਪ ਹੀ ਇਹਨਾਂ ਦੀ ਰੱਖਿਆ ਕਰ ਸਕਦੇ, ਮੀਨਸ ਕਿ ਆਪ ਜਿੱਦਾਂ ਹੁਣ ਮਹਾਰਾਜਾ ਰਣਜੀਤ ਸਿੰਘ, ਇਹਨਾਂ ਨੂੰ ਆਪਾਂ ਸ- ਫੁੱਲ ਸ਼ਰਧਾ ਦੇ ਭੇਟ ਕਰਨਾ ਸੀ ਤੇ ਇਸ
ਜਿਹੜਾ ਯੂਥ, ਜਿਹੜਾ ਅੱਜ ਦੀ ਪੀੜ੍ਹੀ ਹੈ, ਉਹ ਨਸ਼ਿਆਂ 'ਚ ਡੁੱਬਦੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕੈਮਰੇ ਵੱਲ ਦੇਖ ਕੇ?
ਹਾਂਜੀ, ਉਹਨਾਂ ਨੂੰ ਇਹੋ ਕਹਿਣਾ ਚਾਹੀਦਾ ਕਿਉਂਕਿ ਆਪ ਤਾਂ ਜਿਹੜੇ ਜਿਹੜੇ ਡੁੱਬ ਚੁੱਕੇ ਆ ਉਹ ਤਾਂ ਡੁੱਬਦੇ ਹੀ ਰਹਿਣ, ਮੀਨਸ ਕਿ ਉਹ ਬਾਹਰ ਆ ਸਕਦੇ ਆ। ਬਸ ਇੱਕ ਵਾਰੀ ਮਹਾਰਾਜ ਦਾ ਨਾਮ ਤੇ ਹੋਣਾ ਜ਼ਰੂਰੀ ਆ, ਉਹਨਾਂ ਦਾ ਨਾਮ ਜਪਣਾ ਜ਼ਰੂਰ ਜ਼ਰੂਰੀ ਆ। ਤੇ ਆਪਾਂ ਜੇ ਮੀਨਸ ਕਿ ਆਪਾਂ ਜਿਹੜੇ ਵੱਡੇ ਡੁੱਬ ਰਹੇ ਆ, ਨਸ਼ਿਆਂ ਨੂੰ ਡੁੱਬ ਰਹੇ, ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਆਪਣੀ ਪੀੜ੍ਹੀ ਨੂੰ ਅੱਗੇ ਜ਼ਰੂਰ ਵਧਾਓ, ਗੁਰਦੁਆਰਿਆਂ ਨਾਲ ਜ਼ਰੂਰ ਜੋੜੋ, ਜਿਸ ਕਰਕੇ ਆਪਾਂ ਜੋੜਾਂਗੇ ਤੇ ਆਪਣੀ ਪੀੜ੍ਹੀ ਹੀ ਗਾਂਹ ਵਧੂਗੀ ਤੇ ਗਾਂਹ ਵੱਧ ਕੇ ਇਹ ਸੇਵਾ ਕਰਿਆ ਕਰੂਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਕਿੱਡੇ ਸੋਹਣੇ ਲਫ਼ਜ਼ ਬੱਚੇ ਨੇ ਆਖੇ ਨੇ ਕਿ ਜੇਕਰ ਜੋ ਨਸ਼ਿਆਂ ਦੇ ਵਿੱਚ ਵੀ ਡੁੱਬੇ ਨੇ ਉਹ ਬਾਹਰ ਆ ਸਕਦੇ ਨੇ, ਬਸ ਮਹਾਰਾਜ ਦੇ ਲੜ ਲੱਗਣ ਦੀ ਲੋੜ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਲਾਹੌਰ ਵਿਖੇ ਸੰਗਤਾਂ ਬਰਸੀਆਂ ਮਨਾ ਰਹੀਆਂ ਤੇ ਅੱਜ ਅੰਮ੍ਰਿਤਸਰ ਵਿਖੇ ਜੋ ਫੁੱਲ ਭੇਟ ਕੀਤੇ ਨੇ ਸ਼ਰਧਾ ਦੇ ਤੌਰ ਤੇ, ਸੋ ਕਿਵੇਂ ਦਾ ਨਜ਼ਾਰਾ ਸੀਗਾ, ਕਿਵੇਂ ਦਾ ਦ੍ਰਿਸ਼ ਸੀਗਾ ਸਰ?
ਅੱਜ ਅੱਜ ਦਾ ਜੋ ਨਜ਼ਾਰਾ ਸੀ, ਦ੍ਰਿਸ਼ ਸੀਗਾ, ਬਹੁਤ ਵਧੀਆ ਤੇ ਬਹੁਤ ਚੰਗਾ ਸੀਗਾ। ਸਾਨੂੰ ਇੰਨਾ ਵਧੀਆ ਲੱਗਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਪਤਾ ਲੱਗ ਜਾਵੇਗਾ ਕਿ ਅੱਜ ਜਿਹੜੀਆਂ ਤਿੰਨ ਬਰਸੀਆਂ ਮਨਾਈਆਂ ਗਈਆਂ ਹਨ, ਸਤਾਈ, ਅਠਾਈ ਤੇ ਉਨੱਤੀ ਨੂੰ, ਜਿਹੜੀ ਸਤਾਈ ਨੂੰ ਮਨਾਈ ਗਈ ਆ ਲਾਹੌਰ ਦੇ ਵਿੱਚ, ਅਠਾਈ ਨੂੰ ਤੇ ਉਨੱਤੀ ਨੂੰ ਇੱਥੇ ਅੰਮ੍ਰਿਤਸਰ ਦੇ ਵਿੱਚ ਮਨਾਈ ਗਈ ਆ। ਇੱਥੇ ਵਾਸਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਰਦਾਸ ਕਰਕੇ ਤੇ ਦਸਵੇਂ ਪਾਤਸ਼ਾਹ ਦਾ ਨਾਮ ਲੈ ਕੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਸ਼ੇਰੇ ਪੰਜਾਬ ਜਿਹੜੇ ਗੁਰਸਿੱਖ ਸੀ, ਇਹਨਾਂ ਨੇ ਰਾਜ ਕੀਤਾ ਹੈ। ਇਸ ਕਰਕੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਅਸੀਂ ਧਰਮਸ਼ਾਲਾ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜਥੇਬੰਦੀ, ਬਾਬਾ ਦਿਲਬਾਗ ਸਿੰਘ ਪਿੰਡ ਫਤਾਹਪੁਰ ਤੋਂ ਆਏ ਹਨ, ਪੂਰੀ ਜਥੇਬੰਦੀ ਲੈ ਕੇ ਨਿਹੰਗ ਸਿੰਘਾਂ ਦੀ ਇੱਥੇ ਦਾ ਆਪ ਜੀ ਦੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਏ ਹਾਂ ਕਿ ਸਾਡੇ ਸਿੱਖ ਰਾਜ ਦੇ ਕੌਮੀ ਜਰਨੈਲ ਸਨ, ਜਿਨ੍ਹਾਂ ਨੇ ਸਾਡੇ ਗੁਰਸਿੱਖਾਂ ਦੇ ਇੰਨਾ ਵੱਡਾ ਰਾਜ ਨੂੰ ਚਲਾਇਆ, ਜਿਨ੍ਹਾਂ ਨੇ ਕਾਬੁਲ ਕੰਧਾਰ ਤੋਂ ਲੈ ਕੇ ਜਮਨਾ ਵੀ ਪੰਜਾਬ ਸੀ, ਕੁੱਲੂ ਪੰਜਾਬ ਸੀ, ਧਰਮਸ਼ਾਲਾ ਪੰਜਾਬ ਸੀ। ਏਡੇ ਵੱਡੇ ਪੰਜਾਬ ਨੂੰ ਇਹਨਾਂ ਨੇ ਕੱਟ ਕੇ ਇੱਕ ਡੱਬੀ ਦੇ ਵਿੱਚ ਪਾਤਾ ਹੈ। ਸਾਡੇ ਸ਼ਾਸਨ ਤੇ ਪ੍ਰਸ਼ਾਸਨ ਦੇ ਇਹ ਗੰਦੇ ਕੰਮ ਹਨ, ਜਿਨ੍ਹਾਂ ਨੇ ਮਤਲਬ ਇਹ ਜਿਹੜੇ ਕਹਿੰਦੇ ਸਨ ਅਸੀਂ ਰਾਜ ਨਹੀਂ ਸੇਵਾ ਕਰਾਂਗੇ, ਇਹਨਾਂ ਨੇ ਰਾਜ ਸੇਵਾ ਨਹੀਂ ਕੀਤੀ, ਇਹਨਾਂ ਨੇ ਸਾਡੀ ਸਿੱਖੀ ਬਰਬਾਦ ਕੀਤੀ ਆ। ਸਾਨੂੰ ਬਰਗਾੜੀ ਕਾਂਡ ਦੇ ਵਿੱਚ ਸਾਡੇ ਸਿੱਖਾਂ ਨੂੰ, ਮੁੰਡਿਆਂ ਨੂੰ ਸ਼ਹੀਦ ਕੀਤਾ ਹੈ। ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਫਾੜ ਕੇ ਸੜਕਾਂ ਦੇ ਵਿੱਚ ਰੋਲਿਆ ਹੈ। ਇਹੋ ਜਿਹੇ ਰਾਜ ਕਰਨ ਵਾਲੇ, ਪੱਚੀ ਪੱਚੀ ਸਾਲ ਕਹਿਣ ਵਾਲੇ, ਇਹਨਾਂ ਨੂੰ ਅੱਜ ਮਿੱਟੀ ਦੇ ਵਿੱਚ ਇਹਨਾਂ ਸਿੱਖਾਂ ਨੇ ਮਿਲਾਤਾ ਹੈ। ਇਸੇ ਤਰ੍ਹਾਂ ਇੱਕ ਇਹਨਾਂ ਨੇ ਇੱਕ ਕਿਹਾ ਸੀ ਕਿ ਸਾਡਾ ਇੱਥੇ ਕੱਖ ਨਾ ਰਵੇ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਅੰਗਾਂ ਨੂੰ ਪਾੜ ਕੇ ਅਸੀਂ ਕੁਛ ਅਲੱਗ ਕੀਤਾ ਹੈ। ਉਹਨਾਂ ਦਾ ਅੱਜ ਕੱਖ ਨਹੀਂ ਰਿਹਾ, ਅੱਜ ਇੱਕ ਸਿਰਫ ਉਹਨਾਂ ਦੀ ਇੱਕ ਜਨਾਨੀ ਬਚੀ ਆ। ਜਿਸ ਤਰ੍ਹਾਂ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜੰਗ ਹੋਏ ਸਨ, ਉੱਨੀ ਸੌ ਸੰਤਾਲੀ ਦੇ ਵਿੱਚ ਸਾਡੀਆਂ ਦਿੱਲੀ ਤੋਂ ਗੱਡੀਆਂ ਨੇ ਵੱਢ ਕੇ ਉਹਨਾਂ ਨੇ ਪਾਕਿਸਤਾਨ ਚੋਂ ਸਿੱਖਾਂ ਦੀਆਂ ਆ ਪੰਜਾਬ 'ਚ ਭੇਜੀਆਂ ਸੀ ਤੇ ਇਧਰੋਂ ਦਿੱਲੀ ਤੋਂ ਆਈਆਂ ਸਾਡੇ ਵੀ ਸਿੱਖਾਂ ਨੇ ਫਿਰ ਵੱਢ ਕੇ ਜਦੋਂ ਗੱਡੀ ਭੇਜੀ ਲਾਹੌਰ ਨੂੰ ਤਾਂ ਉਹਨਾਂ ਨੇ ਇੱਕ ਜਨਾਨੀ ਤੇ ਇੱਕ ਬੱਚਾ ਛੱਡਿਆ ਸੀ। ਅੱਜ ਸਾਡੇ ਵੀ ਸਿੱਖਾਂ ਨੇ ਆਪਣਾ ਬਦਲਾ ਬਰਗਾੜੀ ਕਾਂਡ ਦਿਆਂ ਲੈਂਦਿਆਂ ਉਹਨਾਂ ਨੇ ਇਹਨਾਂ ਦੀ ਇੱਕ ਜਨਾਨੀ ਛੱਡੀ ਆ ਜਿਹੜੀ ਬਠਿੰਡੇ ਤੋਂ ਜਿਤਾਈ ਆ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਪੂ ਜੀ, ਕੀ ਲੱਗਦਾ ਸੀ ਆਪਣੀਆਂ ਵਿਰਾਸਤਾਂ ਕਿਵੇਂ ਸਾਂਭ ਸਕਦੇ ਹਾਂ ਜੀ? ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਵੀ ਮਨਾਉਣ ਲਈ ਲਾਹੌਰ ਵਿਖੇ ਸੰਗਤਾਂ ਪਹੁੰਚ ਰਹੀਆਂ, ਪਰ ਜੋ ਅੰਮ੍ਰਿਤਸਰ ਦੇ ਵਿੱਚ ਵਿਰਾਸਤਾਂ ਨੇ ਉਹੀ ਨਹੀਂ ਅਸੀਂ ਸਾਂਭ ਪਾ ਰਹੇ।
ਸਾਡੇ ਕੋਲ ਦੇਖੋ ਜੀ, ਸਾਡੀ ਸ਼੍ਰੋਮਣੀ ਪ੍ਰਬੰਧਕ ਕਮੇਟੀ, ਅਸੀਂ ਨਰੈਣੂ ਮਹੰਤ ਨੂੰ ਜੰਗ ਲੜ ਕੇ ਕੱਢਿਆ ਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ ਤੇ ਹੋਰ ਸਾਰੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾ ਕੇ ਹੁਣ ਨਰੈਣੂ ਭਗਤ ਫੇਰ ਇੱਥੇ ਆਣ ਵੜਿਆ ਵਾ। ਉਹ ਕਿਹੜਾ ਵਾ? ਸੁਖਬੀਰ। ਅਸੀਂ ਸ਼ਰੇਆਮ ਕਵਾਂਗੇ ਨਰੈਣੂ ਭਗਤ ਵੀ ਕੱਢਣਾ ਵਾ। ਹੁਣ ਥੋੜੇ ਦਿਨਾਂ ਤੱਕ, ਹਫ਼ਤੇ ਦੋ ਹਫ਼ਤਿਆਂ 'ਚ ਇਹਨੂੰ ਵੀ ਕੱਢਿਆ ਜਾਊਗਾ ਨਰੈਣੂ ਭਗਤ ਨੂੰ, ਤੇ ਇਸ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਵਾ ਕੇ ਤੇ ਸਿੱਖਾਂ ਦੀਆਂ ਵਿਰਾਸਤਾਂ ਨੂੰ ਬਚਾਇਆ ਜਾਵੇਗਾ। ਜਿਸ ਤਰ੍ਹਾਂ ਕਿ ਹੁਣ ਇਹ ਸਿੱਖਾਂ ਦੀ ਵਿਰਾਸਤ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਦੇ ਵਿੱਚ ਕਿੰਨਾ ਵੱਡਾ ਕਾਂਡ ਹੋ ਰਿਹਾ ਹੈ, ਜਗ੍ਹਾ ਜਗ੍ਹਾ ਤੇ ਗੰਦਗੀ ਪਈ ਹੈ, ਨਾ ਕੋਈ ਸਾਡਾ ਸ਼ਾਸਨ ਹੈ, ਨਾ ਕੋਈ ਸਾਡਾ ਪ੍ਰਸ਼ਾਸਨ ਹੈ, ਸਭ ਸੁੱਤੇ ਪਏ ਹਨ। ਸਾਡੇ ਇੱਕ ਸੋਨੂੰ ਜੰਡਿਆਲਾ ਜੀ ਆ, ਜਿਨ੍ਹਾਂ ਨੇ ਸੰਗਤ ਨੂੰ ਜਗਾ ਕੇ ਤੇ ਉਠਾ ਕੇ ਉਹਨਾਂ ਨੂੰ ਦਿਖਾਇਆ, ਭਾਈ ਤੁਹਾਡੀਆਂ ਪੁਰਾਣੀਆਂ ਵਿਰਾਸਤਾਂ ਜਿਹੜੀਆਂ ਬਰਬਾਦ ਹੋ ਰਹੀਆਂ ਨੇ ਤੇ ਤੁਸੀਂ ਇਹਨਾਂ ਨੂੰ ਬਚਾਓ। ਸਿੱਖ ਜਥੇਬੰਦੀਆਂ ਮਿਲ ਕੇ ਬਚਾਉਣਗੀਆਂ। ਸਿੱਖ ਜਥੇਬੰਦੀ ਧੰਨ ਧੰਨ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਸਿੰਘ ਜੀ, ਪਿੰਡ ਫਤਾਹਪੁਰ, ਜ਼ਿਲ੍ਹਾ ਅੰਮ੍ਰਿਤਸਰ ਦੇ ਵਾਸੀ ਵਸਨੀਕ, ਦਸਵੇਂ ਪਾਤਸ਼ਾਹ ਦੇ ਗੁਰਸਿੱਖ, ਸੱਚੇ ਪਾਤਸ਼ਾਹ ਦੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਰਾਹਿਲ।
ਵੀਰ ਜੀ, ਕਿਵੇਂ ਦੇਖਦੇ ਹੋ ਅੱਜ ਬਰਸੀ ਮਨਾਈ ਗਈ ਹੈ? ਇੱਥੇ ਗੰਦਗੀ ਦੇ ਢੇਰ ਵੀ ਲੱਗੇ ਰਹਿੰਦੇ ਸੀ, ਉਹ ਸਾਫ਼ ਸਫਾਈ ਕਰਾਈ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਦਾ ਇਸ਼ਨਾਨ ਕਰਾਇਆ ਕੱਲ, ਸੋ ਅੱਜ ਪਾਠ ਕਰਕੇ ਅਰਦਾਸ ਕੀਤੀ ਗਈ ਹੈ, ਕਿਵੇਂ ਦਾ ਦ੍ਰਿਸ਼ ਸੀਗਾ ਜੀ ਇਸ?
ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜੀ ਦੀ ਬਰਸੀ ਮਨਾਈ ਹੈ, ਕਿਉਂਕਿ ਕੱਲ ਜਦੋਂ ਅਸੀਂ ਆਏ ਸੀਗੇ, ਕੱਲ ਸਾਡਾ ਰੋਣ ਨੂੰ ਦਿਲ ਕਰਦਾ ਸੀ, ਜਿੱਦਾਂ ਗੰਦ ਲੱਗਾ, ਗੰਦ ਦੇ ਕੂੜੇ ਦੇ ਢੇਰ ਪਏ ਸੀਗੇ, ਸਾਫ਼ ਸਫਾਈ ਲਈ ਕੋਈ ਹੀਲਾ ਸੀਲਾ ਨਹੀਂ, ਪ੍ਰਸ਼ਾਸਨ ਨੇ ਕੋਈ ਕੁਛ ਨਹੀਂ ਛੱਡਿਆ ਸੀਗਾ ਇੱਥੇ ਸਾਫ਼ ਸਫਾਈ ਕਰਨ ਨੂੰ, ਇੱਥੇ ਕੂੜੇ ਦੇ ਢੇਰ ਲੱਗੇ ਹੋਏ ਸੀਗੇ। ਕੱਲ ਅਸੀਂ ਸੋਨੂੰ ਭਾਜੀ ਦੇ ਨਾਲ ਆ ਕੇ ਸਾਰੇ ਦੁੱਧ ਦੁੱਧ ਦੇ ਨਾਲ, ਕੱਚੀ ਲੱਸੀ ਦੇ ਨਾਲ ਮਹਾਰਾਜਾ ਸ਼ੇਰੇ ਪੰਜਾਬ ਜੀ ਦੇ ਮੂਰਤੀ ਦਾ ਆਪਾਂ ਸਾਫ਼ ਸਫਾਈ ਕੀਤੀ ਆ। ਬਾਅਦ ਚੋਂ ਅਸੀਂ ਸਾਰੇ ਕੂੜੇ ਦੇ ਢੇਰ ਚੁੱਕ ਕੇ ਸਾਈਡ ਤੇ ਰੱਖੇ ਆ ਤੇ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇੱਥੋਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ, ਕਿਉਂਕਿ ਇਹ ਵਿਰਾਸਤ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਦੇਣ ਹੈ। ਜਿਹੜਾ ਅੰਮ੍ਰਿਤਸਰ ਹੈ, ਇਹ ਸਾਰਾ ਕੰਪਨੀ ਗਾਰਡਨ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਮਹਾਰਾਜਾ ਰਣਜੀਤ ਸਿੰਘ ਜੀ ਦੀ ਦੇਣ ਹੈ। ਜੇ ਅਸੀਂ ਵਿਰਾਸਤ ਨਹੀਂ ਨਾ ਸਮੇਟ ਸਕਦੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਕੋਈ ਨਹੀਂ ਸਮੇਟ ਸਕਦਾ, ਜੇ ਅਸੀਂ ਆਪਣੀ ਅੱਜ ਵਿਰਾਸਤ ਨਹੀਂ ਸਾਂਭਾਂਗੇ, ਕਿਉਂਕਿ ਸਾਰੇ ਲੋਕੀ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ, ਕੋਈ ਕਿਸੇ ਵੱਲ ਕੋਈ ਧਿਆਨ ਨਹੀਂ। ਅਸੀਂ ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਾ ਕੇ ਦੇਖੋ ਇੱਥੇ ਤੁਸੀਂ ਕਿੰਨੀਆਂ ਟਾਈਲਾਂ ਟੁੱਟੀਆਂ ਹੋਈਆਂ, ਇਹ ਬਲਕਿ ਨੀਆਂ ਕੱਚੀਆਂ ਹੋ ਰਹੀਆਂ ਰੀਆਂ, ਜੇ ਨਾ ਸਮੇਟੀ ਗਈ ਇਹ ਬਿਲਡਿੰਗ ਕਦੋਂ ਵੀ ਡਿੱਗ ਸਕਦੀ ਹੈ।
ਸੋ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਜੋ ਦੇਖ ਰਹੇ ਸਰੋਤੇ ਨੇ ਕਿ ਕਿਸ ਤਰੀਕੇ ਅਸੀਂ ਵਿਰਾਸਤਾਂ ਸਾਂਭ ਸਕਦੇ ਹਾਂ ਜੀ?
ਵਿਰਾਸਤ ਤੁਹਾਡੇ ਤਰੀਕੇ ਨਾਲ ਆਪਾਂ ਬੜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਹਾਡੇ ਜ਼ਰੀਏ ਹੀ ਅਸੀਂ ਆਪਣੀ ਸੰਗਤਾਂ ਨੂੰ ਆਪਣੀ ਸੰਗਤਾਂ ਨੂੰ ਜਾਗਰੂਕ ਕਰ ਸਕਦੇ ਹਾਂ, ਕਿਉਂਕਿ ਜੇ ਅਸੀਂ ਮੀਡੀਆ ਦੇ ਥਰੂ ਜਾਗਰੂਕ ਨਹੀਂ ਕਰਾਂਗੇ ਤੇ ਸਾਡੀ ਨਹੀਂ ਜਾਗਰੂਕ ਕਰ ਸਕਦੇ।
ਸਰਬਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਸਰਬਜੀਤ ਜੀ, ਅੱਜ ਸੰਗਤਾਂ ਇਕੱਠੀਆਂ ਹੋਈਆਂ ਨੇ, ਬੁੱਤ ਥੱਲੇ ਇਸ਼ਨਾਨ ਕਰਵਾਇਆ ਸੀਗਾ ਕੱਲ ਮਹਾਰਾਜੇ ਦੇ ਬੁੱਤ ਦਾ, ਅੱਜ ਪਾਠ ਕਰਕੇ ਆਨੰਦ ਸਾਹਿਬ ਦੇ ਪਾਠ ਕਰਕੇ ਅਰਦਾਸ ਕੀਤੀ ਗਈ ਹੈ। ਉਹ ਦ੍ਰਿਸ਼ ਸ਼ਾਇਦ ਪੰਜਾਬ ਜਾਂ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਜੋ ਅੱਜ ਸ਼ਰਧਾ ਦੇ ਨਾਲ ਫੁੱਲ ਵੀ ਭੇਟ ਕੀਤੇ ਗਏ ਨੇ।
ਹਰ ਵਾਰੀ ਹੋਣਾ ਚਾਹੀਦਾ ਭਾਜੀ, ਪਹਿਲੀ ਵਾਰੀ ਨਹੀਂ, ਹਰ ਵਾਰੀ ਹੋਣਾ ਚਾਹੀਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਸੀਰ ਸੂਰਮੀਰ ਯੋਧੇ ਜਰਨੈਲ ਨੇ ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਅੱਜ ਅਸੀਂ ਉਹਨਾਂ ਦੀ ਜੇ ਬਰਸੀ ਮਨਾਉਣ ਡਏ ਨਾ, ਤੇ ਉਹਨਾਂ ਦੀ ਬਰਸੀ ਤੁਸੀਂ ਵੇਖੋ ਕਿੱਥੇ ਕਿੱਥੇ ਮਨਾਉਣ ਡਏ ਆ। ਪਾਕਿਸਤਾਨ ਦੇ ਵਿੱਚ ਸਟੈਚੂ ਲਾਇਆ ਗਿਆ, ਉੱਥੇ ਮਨਾਈ ਗਈ। ਬਾਹਰਲੇ ਮੁਲਕਾਂ 'ਚ, ਪਰ ਇੰਡੀਆ ਦੀ ਗੱਲ ਕਰੀਏ ਤੇ ਕੱਲ ਐਜੀਪੀਸੀ ਨੇ ਨਾ ਇੱਕ ਸਿਰਫ ਉੱਥੇ ਮੰਜੀ ਸਾਹਿਬ ਕਥਾ ਜੀ ਨਾਂ ਲਿਆ, ਬਾਕੀ ਕਿਤੇ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੌਣ ਸੀ? ਪਹਿਲਾਂ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਨੂੰ ਸਮਝਣਾ ਪਊ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਉਹਨਾਂ ਦੀ ਸੋਚ ਕੀ ਸੀ, ਉਹ ਕੈਸੀ ਸ਼ਖਸੀਅਤ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦਾ ਰਾਜ ਜਿਹੜਾ ਵਾ ਰੋਪੜ ਤੋਂ ਲੈ ਕੇ ਕਿੱਥੋਂ ਤੱਕ ਅਫਗਾਨ ਗੋਰੇ ਵੀ ਮੰਨਦੇ ਸੀ, ਜਿਸ ਦੇ ਰਾਜ ਦੇ ਨੇੜੇ ਥਰ ਥਰ ਕੰਬਦੇ ਆਉਂਦੇ ਨਹੀਂ ਸੀ ਤੇ ਜਿਨ੍ਹਾਂ ਦੇ ਡਰ ਨਾਲ ਸਲਵਾਰਾਂ ਪਾ ਲਈਆਂ ਸੀ। ਤੇ ਐਸੇ ਰਾਜਨੀਤੀ ਸੀ ਸ਼ੇਰੇ ਪੰਜਾਬ ਜੋ ਰਾਤ ਨੂੰ ਆਪਣੇ ਲੋਕਾਂ 'ਚ ਜਾ ਕੇ ਪੁੱਛਦੇ ਸੀ ਵੀ ਮੇਰੇ 'ਚ ਕਮੀਆਂ ਕੀ ਆ, ਮੈਂ ਪੂਰੀਆਂ ਕਰਾਂ। ਤੇ ਜੇ ਕੋਈ ਕਹਿੰਦਾ ਹੁੰਦਾ ਸੀ ਗਲਤ ਆ, ਮਹਾਰਾਜੇ ਨੇ ਗਲਤ ਕੀਤਾ, ਤੇ ਰੋਕ ਦਿੱਤੇ ਜਾਂਦੇ ਸੀ ਕੰਮ। ਜੇ ਕਹਿੰਦੇ ਸੀ ਸਹੀ ਆ, ਤੇ ਹੋਰ ਤੇਜ਼ੀ ਨਾਲ ਕਰਾ ਦਿੱਤੇ, ਸਕੂਲ ਬਣਾਏ ਜਾਂਦੇ ਸੀਗੇ। ਤੇ ਇਸ ਕਰਕੇ ਅੱਜ ਦੇ ਹਾਲਾਤ ਤੁਸੀਂ ਵੇਖ ਲਓ, ਅੱਜ ਰਾਜਨੀਤਿਕ ਲੋਕ ਜਿਹੜੇ ਆ ਉਹ ਸਿਰਫ ਆਪਣੀਆਂ ਲਾਹਾ ਲੈਣ ਦੇ ਲਈ ਇਸ ਹੱਦ ਤੱਕ ਗਿਰ ਗਏ ਕਿ ਉਹਨਾਂ ਨੇ ਅੱਜ ਬਰਸੀ ਮਨਾਉਣਾ ਵੀ ਸਹੀ ਨਹੀਂ ਸਮਝਿਆ। ਸਾਡੀਆਂ ਕਿੰਨੀਆਂ ਸੰਸਥਾਵਾਂ ਨੂੰ, ਕਿੰਨੇ ਧਾਰਮਿਕ ਪਵਿੱਤਰ ਸਥਾਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਕਿੰਨਾ ਕਿੰਨਾ ਸੋਨਾ ਦਾਨ ਕੀਤਾ, ਅੱਜ ਉਹ ਵੀ ਭੁੱਲ ਗਏ। ਕਿਉਂਕਿ ਦੁਨੀਆ ਤੇ ਰਹਿਣਾ ਕਿਸੇ ਨੇ ਵੀ ਨਹੀਂ ਆ, ਆਉਣਾ ਸਾਰਿਆਂ ਨੇ ਤੇ ਜਾਣਾ ਸਾਰਿਆਂ ਨੇ, ਇਹ ਸੱਚ ਆ। ਜੀਣਾ ਝੂਠ ਆ, ਮਰਨਾ ਸੱਚ ਆ।
ਅਸੀਂ ਦੋ ਤਰ੍ਹਾਂ ਦੀਆਂ ਪੀੜ੍ਹੀਆਂ ਸਹੀ ਕਿਵੇਂ ਕਰ ਸਕਦੇ ਹਾਂ? ਇੱਕ ਤਾਂ ਜਿਹੜੀ ਪੰਜਾਬ 'ਚ ਬਚੀ ਹੈ, ਨਸ਼ਿਆਂ ਦੇ ਵਿੱਚ ਵੜੀ ਹੋਈ ਹੈ, ਦੂਜੀ ਜਿਹੜੀ ਬਾਹਰ ਬੈਠੀ ਹੈ ਵਿਦੇਸ਼ਾਂ ਦੇ ਵਿੱਚ। ਸੋ ਜਿਸ ਤਰੀਕੇ ਇਹ ਹਾਲਾਤ ਨੇ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਿਰਾਸਤ ਬਚੇਗੀ, ਸਾਡੀਆਂ ਵਿਰਾਸਤਾਂ ਯਾਦ ਰਹਿਣਗੀਆਂ ਆਉਣ ਵਾਲੀ ਪੀੜ੍ਹੀ ਨੂੰ ਜੀ?
ਦੇਖੋ, ਵਿਰਾਸਤਾਂ ਬਚਾਉਣ ਲਈ ਅੱਜ ਸਾਨੂੰ ਅੱਗੇ ਆਉਣਾ ਪਊਗਾ। ਜੇ ਸਾਡੀ ਐਸਜੀਪੀਸੀ ਨਹੀਂ ਅਗਾੜੀ ਇਹ ਚੀਜ਼ਾਂ ਨੂੰ ਚੁੱਕਦੀ, ਲੋਕਾਂ ਤੱਕ ਲਿਆਉਂਦੀ, ਸਾਡਾ ਪ੍ਰਚਾਰ ਹੀ ਨਹੀਂ ਹੋਊਗਾ, ਤਾਂ ਫਿਰ ਅਸੀਂ ਇਕੱਲੇ ਕੀ ਕਰਾਂਗੇ? ਪ੍ਰਸ਼ਾਸਨ ਦੇ ਤੇ ਮੈਂ ਜਿੰਨੀਆਂ ਲਾਹਨਤਾਂ ਪਾ ਲਾਂ ਉਨੀਆਂ ਥੋੜੀਆਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ। ਇੰਨੀ ਮਾੜੀ ਗੱਲ ਕਿ ਅੱਜ ਹਰ ਜਗ੍ਹਾ ਤੇ ਪੱਖਪਾਤ ਹੋ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਦੇ ਸਾਰਿਆਂ ਦੇ ਸਾਂਝੇ ਸੀ, ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ ਸੀ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸੀ। ਪਰ ਇੱਥੇ ਵੀ ਤੁਸੀਂ ਦੇਖ ਲਓ ਵੀ ਰਾਜਨੀਤੀ ਹੋ ਗਈ। ਇੱਥੇ ਅੱਜ ਪਹਿਲੇ ਦਿਨ ਹੀ, ਤੁਸੀਂ ਪਹਿਲਾਂ ਵੀ ਖਬਰਾਂ ਕਵਰ ਕੀਤੀਆਂ ਆਲੇ ਦੁਆਲੇ ਇੱਥੇ ਕਿੰਨਾ ਕੰਮ ਹੋਣ ਵਾਲਾ, ਸਾਫ਼ ਸਫਾਈ ਨਹੀਂ ਕਰਵਾਈ। ਕੀ ਦੋ ਮਿੰਟ ਜਾਂਦਾ ਸੀਗਾ ਇਹ ਮੰਤਰੀ ਜਿਹੜੇ ਇਹਨਾਂ ਦੇ ਇੰਨੀਆਂ ਇੰਨੀਆਂ ਸਿਕਿਉਰਟੀਆਂ ਲੈ ਕੇ, ਇਹਨਾਂ ਨੇ ਪੰਜਾਬ ਦੇ ਖਰਚੇ ਨੂੰ ਲੈ ਕੇ ਅਯਾਸ਼ੀਆਂ ਮਾਰਦੇ ਫਿਰਦੇ, ਘੁੰਮਦੇ ਫਿਰਦੇ, ਤੇ ਆਣ ਕੇ ਇੱਕ ਗੁਲਦਸਤਾ ਨਹੀਂ ਭੇਟ ਕਰ ਸਕਦੇ। ਕਿੱਡਾ ਕੁ ਕੰਮ ਸੀਗਾ, ਮੌਜੂਦਾ ਨਹੀਂ ਦੂਜੇ ਹੀ ਕਰ ਦਿੰਦੇ। ਪਰ ਕੋਈ ਵੀ ਕਿਸੇ ਵੀ ਸਰਕਾਰ ਦਾ ਅਧਿਕਾਰੀ, ਕੋਈ ਐਸਜੀਪੀਸੀ ਦਾ ਅਧਿਕਾਰੀ, ਕੋਈ ਐਨਜੀਓ, ਕੋਈ ਜਥੇਬੰਦੀ ਨਹੀਂ ਬੋਲੀ। ਪਰ ਸਟੇਜਾਂ ਤੇ ਇਹਨਾਂ ਨੂੰ ਤੁਸੀਂ ਸੰਘ ਪਾੜਦਿਆਂ ਵੇਖਿਆ ਕਰੋ, ਅਸੀਂ ਆਹ ਕਰ ਦਿਆਂਗੇ, ਅਸੀਂ ਚੀਕਾਂ ਕਢਾ ਦਿਆਂਗੇ, ਅਸੀਂ ਅੱਗ ਲਾ ਦਿਆਂਗੇ। ਸਾਡੇ ਲੋਕ ਸਿਰਫ ਸੋਸ਼ਲ ਬਾਜ਼ੀਆਂ ਜਿਹੜੀਆਂ ਵਾ ਉਹੀ ਕਰਨ ਤੱਕ ਰਹਿ ਗਏ। ਅੱਜ ਇਹੋ ਜਿਹੇ ਵੀ ਸਾਡੇ ਸਿੱਖ ਹੈਗੇ ਜਿਹੜੇ ਜਹਾਜ਼ ਬੁੱਕ ਕਰਕੇ ਇਕੱਲੇ ਚੱਲ ਜਾਂਦੇ ਆ ਤੇ ਉਹ ਡਰਾਮੇ ਵਿਖਾਉਂਦੇ ਵੀ ਆ ਸਿੱਖਾਂ ਨੇ ਵੇਖੋ ਅਸੀਂ ਬਹੁਤ ਅਮੀਰ ਆ, ਅਸੀਂ ਜਹਾਜ਼ ਹੀ ਬੁੱਕ ਕਰਕੇ ਲੈ ਗਏ। ਤੇ ਆਪਣੀਆਂ ਵਿਰਾਸਤਾਂ ਤੇ ਆਪਣੀਆਂ ਯਾਦਗਾਰਾਂ ਦੇ ਹਾਲ ਵੇਖੋ, ਜਿੱਥੋਂ ਸਾਡਾ ਰਾਜ ਸ਼ੁਰੂ ਹੁੰਦਾ ਉੱਥੇ ਜਾ ਕੇ ਵੇਖਿਓ ਕਿੰਨਾ ਚਿਰ ਸਾਡੇ ਲੋਕਾਂ ਨੂੰ ਉੱਥੇ ਜਾਣ ਹੀ ਨਹੀਂ ਦਿੱਤਾ ਗਿਆ, ਸਾਡੀ ਜ਼ਮੀਨ ਤੇ ਜਿਹੜਾ ਕਬਜ਼ਾ ਕਰ ਲਿਆ ਸੀਗਾ ਉੱਥੇ। ਤੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਕਿ ਅੱਜ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਆ ਕਿ ਸਾਡੇ ਲਈ ਕੀ ਚੰਗਾ ਤੇ ਕੀ ਮਾੜਾ, ਜਿੱਧਰ ਨੂੰ ਕੋਈ ਲਾਉਂਦਾ ਉਧਰ ਨੂੰ ਤੁਰ ਪੈਂਦੇ।
ਸਰਬ ਜੀ, ਆਖਰੀ ਸਵਾਲ ਹੈ ਕਿ ਜਿਸ ਤਰੀਕੇ ਅੱਜ ਇਹ ਸਾਰਾ ਪ੍ਰਕਿਰਿਆ ਚੱਲੀ ਹੈ, ਸੋ ਲੱਗਦਾ ਹੈ ਕਿ ਅੱਜ ਕਮੈਂਟਾਂ ਦੇ ਵਿੱਚ ਲੋਕੀ ਇਹ ਵੀ ਕਹਿਣਗੇ ਕਿ ਅੱਜ ਤਾਂ ਬਰਸੀ ਸੀ, ਅੱਜ ਦਿਖਾਵਾ ਕਰਤਾ। ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਕ ਇੱਕ ਦਿਨ ਦਾ ਦਿਖਾਵਾ ਹਰ ਕੋਈ ਕਰ ਸਕਦਾ ਹੈ ਕਿ ਤਾਂ ਜੋ ਸਾਡੀਆਂ ਵਿਰਾਸਤਾਂ ਹੀ ਬਚ ਜਾਣਗੀਆਂ?
ਕਰ ਲੈਣ ਦਿਖਾਵਾ, ਸੋਸ਼ਲ ਮੀਡੀਆ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ, ਉਹ ਗੱਲਾਂ ਤੱਕ ਹੀ ਆ। ਉਹ ਘਰੇ ਵਿਹਲੜ ਲੋਕ ਬੈਠੇ ਵਿਦਵਾਨ ਉੱਥੇ ਗਿਆਨ ਹੀ ਘੋਟ ਸਕਦੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਸਭ ਤੋਂ ਵੱਡੇ ਵੈਰੀ ਉਹੀ ਆ ਜਿਹੜੇ ਫੇਸਬੁੱਕ ਤੇ ਬਹਿ ਕੇ ਕਮੈਂਟ ਕਰਦੇ ਆ।
ਇਹੋ ਜਿਹੇ ਲੋਕਾਂ ਨੂੰ ਸਮਾਜ ਨਾਲ ਕੋਈ ਲੈਣਾ ਦੇਣਾ ਨਹੀਂ, ਖੁਦ ਕਰਨਾ ਨਹੀਂ ਕੁਛ, ਦੂਜੇ ਨੂੰ ਕਰਨ ਨਹੀਂ ਦੇਣਾ। ਜੇ ਜ਼ਿਆਦਾ ਮਤਲਬ ਲੱਗਦਾ ਕਿਸੇ ਨੂੰ ਵੀ ਇਹ ਅੱਜ ਕਰਨ ਡਿਆ ਤੇ ਫੇਰ ਆ ਜਾਣ। ਇਹ ਆਪਾਂ ਕਿਹੜਾ ਪਹਿਲੇ ਦਿਨ ਕੀਤਾ? ਤੁਹਾਨੂੰ ਪਤਾ ਪਹਿਲਾਂ ਵੀ ਇਹ ਲੜਾਈ ਸਾਡੀ ਉਦੋਂ ਤੱਕ ਜਾਰੀ ਰਹਿਣੀ ਜਦੋਂ ਤੱਕ ਇਹ ਇਮਾਰਤ ਨਵੀਂ ਨਾ ਬਣਾ ਦਿੱਤੀ ਗਈ, ਕਿਉਂਕਿ ਇਹ ਸਾਰਾ ਆਲਾ ਦੁਆਲਾ ਆਪਾਂ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਪ੍ਰਾਪਰਟੀ ਉਹਦੀ, ਸਾਰਾ ਸ਼ਹਿਰ ਵਰਤ ਰਿਹਾ, ਸਾਰਾ ਪ੍ਰਸ਼ਾਸਨ ਵਰਤ ਰਿਹਾ, ਤੇ ਇੱਕ ਕਰੋੜ ਰੁਪਈਆ ਇੱਥੇ ਮੈਂ ਸੈਂਕਸ਼ਨ ਕਰਾਇਆ, ਉਹਨੂੰ ਲਾਉਂਦੇ ਕਿਉਂ ਨਹੀਂ ਸਮਾਰਟ ਸਿਟੀ 'ਚ? ਔਰ ਦੂਜੀ ਗੱਲ, ਇੱਥੇ ਸ਼ਾਮ ਨੂੰ ਆਣ ਕੇ ਵੇਖਿਓ, ਕੈਮਰੇ ਨਹੀਂ ਲੱਗੇ ਇੱਥੇ। ਇੱਥੇ ਕੁੜੀਆਂ ਮੁੰਡੇ ਆਣ ਕੇ ਬਾਹਾਂ 'ਚ ਬਾਹਾਂ ਪਾ ਕੇ ਬੈਠੇ ਹੁੰਦੇ ਆ, ਉਹ ਉੱਥੇ ਸ਼ਰਾਬ ਪੀਂਦੇ ਹੁੰਦੇ, ਤੁਹਾਡੇ ਚੈਨਲਾਂ ਤੇ ਵਿਖਾਇਆ। ਹੁਣ ਵੀ ਸਵੇਰੇ ਇੱਕ ਭੱਜ ਗਿਆ, ਆਹ ਸਿਗਰਟ ਇੱਥੇ ਤਾਜ਼ੀ ਪਈ ਆ, ਇੱਥੇ ਸੁੱਟ ਕੇ ਭੱਜ ਗਿਆ। ਦੱਸੋ ਮੈਨੂੰ, ਇਹ ਹਾਲਾਤ ਨੇ। ਤੇ ਬਹੁਤ ਮਤਲਬ ਤੁਹਾਡਾ ਚੈਨਲ ਤੇ ਵੈਸੇ ਪੰਥਕ ਆ ਜਿਹੜਾ ਲੋਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਵਿਖਾਉਂਦਾ, ਤੇ ਜੇ ਤੁਸੀਂ ਆਲਾ ਦੁਆਲਾ ਵਿਖਾ ਦੋਗੇ ਤਾਂ ਤੁਹਾਡਾ ਧੰਨਵਾਦ ਹੋਊ। ਫੁਹਾਰੇ ਲੱਗੇ, ਇਹਦੇ ਵਿੱਚ ਇੰਨਾ ਗੰਦ ਪਿਆ ਕੋਈ ਹਿਸਾਬ ਨਹੀਂ। ਫਾਰਮੈਲਿਟੀ ਲਈ ਪਹਿਲਾਂ ਕੁਝ ਦਿਨ ਬੰਦੇ ਆਏ ਸੀ, ਐ ਕਰਕੇ ਫੋਟੋ ਪਾਈ ਤੇ ਚਲੋ ਘਰ ਨੂੰ। ਤੇ ਆਲੇ ਦੁਆਲੇ ਤੁਸੀਂ ਵੇਖ ਲਓ, ਇੰਨਾ ਕੁਝ ਲਿਖਿਆ ਮਾੜਾ ਚੰਗਾ, ਕੋਈ ਹਿਸਾਬ ਨਹੀਂ। ਔਰ ਮੇਰੀ ਇੱਕ ਰਿਕੁਐਸਟ ਜ਼ਰੂਰ ਪ੍ਰਵਾਨ ਕਰਿਓ, ਤੁਹਾਡੇ ਚੈਨਲ ਨੂੰ ਮੈਂ ਬੇਨਤੀ ਕਰੂੰਗਾ ਕਿ ਸਿੱਖਾਂ ਦਾ ਚੈਨਲ ਆ ਔਰ ਸਿੱਖ ਸੰਗਤ ਇਹਦੇ ਤੇ ਵੇਖਦੀ ਵੀ ਆ ਔਰ ਸੁਣਦੀ ਵੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਅੱਜ ਅਸੀਂ ਇਹ ਡਰਾਮਾ ਕਰਦੇ ਹੋਏ ਨਾ, ਤੇ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਇੱਥੇ ਜ਼ਰੂਰ ਆਉਂਦੇ ਰਿਹਾ ਕਰਿਓ, ਕਿਉਂਕਿ ਇਹਨਾਂ ਨੇ ਪ੍ਰਸ਼ਾਸਨ ਦੇ ਨਾਲ ਹੁਣ ਸਿੱਧੀ ਮੈਂ ਟੱਕਰ ਲਾਉਂਗਾ। ਓਨਾ ਚਿਰ ਤੱਕ ਇਹਨਾਂ ਨੂੰ ਮੈਂ ਏਸੀ ਕਮਰਿਆਂ 'ਚ ਨਹੀਂ ਬਹਿਣ ਦਿੰਦਾ ਜਿੰਨੇ ਤੱਕ ਇਮਾਰਤ ਬਣਾਉਂਦੇ ਨਹੀਂ, ਕਿਉਂਕਿ ਇੱਕ ਕਰੋੜ ਰੁਪਈਆ ਐਮਪੀ ਸਾਹਿਬ ਨੇ ਸਮਾਰਟ ਸਿਟੀ 'ਚ ਪਾਸ ਕਰਾਇਆ ਤੇ ਲੈ ਕੇ ਆਇਆ ਸੀ, ਤੇ ਅੱਜ ਬਰਸੀ ਮਨਾਈ ਗਈ ਆ। ਹੁਣ ਇਹ ਆਪਣੀ ਬਰਸੀ ਦੀ ਤਿਆਰੀ ਕਰ ਲੈਣ, ਕਿਉਂਕਿ ਇਹਨਾਂ ਨੇ ਜੋ ਕੁਝ ਕੀਤਾ ਵਾ ਨਾ, ਉਹ ਅਸੀਂ ਵੇਖ ਲਿਆ, ਸਾਡੇ ਕੋਲ ਨਹੀਂ ਬਰਦਾਸ਼ਤ ਹੋਇਆ। ਇਹਨਾਂ ਨੇ ਜਿੱਡਾ ਵੱਡਾ ਡਰਾਮਾ ਅੱਜ ਦੇ ਦਿਨ ਕੀਤਾ, ਇਹਨਾਂ ਨੂੰ ਸ਼ਰਮ ਨਹੀਂ ਆਈ ਕਿ ਅਸੀਂ ਜਾ ਕੇ ਉੱਥੇ ਸਫਾਈ ਕਰਾ ਦਈਏ। ਐਮਐਲਏ ਮੰਤਰੀਆਂ ਦੀਆਂ ਕੋਠੀਆਂ ਬਾਹਰ ਸਫਾਈਆਂ ਕੀਤੀਆਂ ਤੁਹਾਡੀਆਂ ਕਹਿੰਦੀਆਂ। ਇੱਕ ਸਿੱਖਾਂ ਦਾ ਰਾਜਾ ਹੋਵੇ ਜਿਸ ਨੇ ਇੱਕ ਨਿਗਾਹ ਨਾਲ ਵੇਖਿਆ ਹੋਵੇ ਤੇ ਉਹਦੇ ਜਿਹੜਾ ਆਲੇ ਦੁਆਲੇ ਤੁਸੀਂ ਸਫਾਈ ਨਾ ਕੀਤੀ ਹੋਵੇ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ?
ਬਿਲਕੁਲ, ਅੱਜ ਅੰਮ੍ਰਿਤਸਰ ਵਿਖੇ ਜਿਸ ਤਰੀਕੇ ਸ਼ਰਧਾ ਨਾਲ ਫੁੱਲ ਭੇਟ ਕੀਤੇ ਨੇ, ਤਾਂ ਅਰਦਾਸ ਕਰਕੇ, ਪਾਠ ਕਰਕੇ ਅੱਜ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਸੀਗੀਆਂ, ਪਰ ਕਿਤੇ ਨਾ ਕਿਤੇ ਭਾਵੁਕ ਹੋ ਕੇ ਕੁਝ ਗੱਲਾਂ ਐਸੀਆਂ ਵੀ ਆਖੀਆਂ ਨੇ, ਜੇਕਰ ਕੁਝ ਮੰਤਰੀ, ਚਾਹੇ ਉਹ ਸਾਬਕਾ ਨੇ, ਮੌਜੂਦਾ ਨੇ, ਜੇਕਰ ਆ ਕੇ ਅੱਜ ਫੁੱਲ ਭੇਟ ਕਰ ਦਿੰਦੇ, ਆਪਣੀ ਸ਼ਰਧਾਂਜਲੀ ਦੇ ਦਿੰਦੇ ਤਾਂ ਸ਼ਾਇਦ ਵਧੀਆ ਲੱਗਦਾ, ਮਨ ਨੂੰ ਵਧੀਆ ਲੱਗਦਾ। ਬਰਸੀ ਮਨਾਉਣ ਵਿਖੇ ਜਿੱਥੇ ਸੰਗਤਾਂ ਲਾਹੌਰ ਪਹੁੰਚ ਰਹੀਆਂ ਨੇ, ਅੱਜ ਵਿਸ਼ਵ ਭਰ ਦੇ ਵਿੱਚ ਐਸਾ ਦ੍ਰਿਸ਼ ਸਿਰਫ ਅੰਮ੍ਰਿਤਸਰ ਚੋਂ ਨਿਕਲ ਕੇ ਆਇਆ ਕਿ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਬੁੱਤ ਥੱਲੇ ਪਾਠ ਕਰਕੇ, ਅਰਦਾਸ ਕਰਕੇ ਉਹਨਾਂ ਦੀ ਬਰਸੀ ਮਨਾਈ ਗਈ ਹੈ। ਸੋ ਹੁਣ ਇਸ ਦੀ ਸਫਾਈ, ਦੇਖ ਰੇਖ ਵੱਲ ਵੀ ਜ਼ਿਆਦਾ ਧਿਆਨ ਦਿੱਤਾ ਜਾਏਗਾ। ਸੋ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਵਿਰਾਸਤਾਂ ਬਚਦੀਆਂ ਨੇ, ਸਾਡੀ ਆਉਣ ਵਾਲੀ ਪੀੜ੍ਹੀ ਇਹ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇੱਕ ਅੱਖ ਨਾਲ ਦੇਖਿਆ, ਉਹ ਯਾਦ ਰੱਖਦੀ ਹੈ। ਮੈਨੂੰ ਦਿਓ ਇਜਾਜ਼ਤ, Surkhab Tv ਦੇ ਨਾਲ ਮੈਂ ਦਮਨਦੀਪ ਸਿੰਘ।